ਜਿਸ ਨੂੰ ਅੱਜ ਪਤਾ ਲੱਗਿਆ ਕਿ ਸਾਡੇ 'ਚ ਨਹੀਂ ਰਿਹਾ ਤੇ ਕੋਈ ਅੱਖ ਨਹੀਂ ਜਿਹੜੀ ਨਾਰੀ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾਰ ਰੋ ਰਿਆ ਹੋਵੇ ਇੱਕ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ ਤੇ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ ਨਵਾਜਿਆ ਸੀ ਕਿ ਸੋਨਾ ਵੀ ਰੱਜ ਕੇ ਸਤਰੀਲਾ ਵੀ ਰੱਜ ਕੇ ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ ਤੇ ਯਾਰਾਂ ਦਾ ਯਾਰ ਵੀ ਰੱਜ ਕੇ ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ ਬਹੁਤ ਲੰਬੀ ਰੇਸ ਦਾ ਘੋੜਾ ਸੀ ਪਰ ਪਤਾ ਨਹੀਂ ਪ੍ਰਮਾਤਮਾ ਨੇ ਇੰਨੇ ਜਲਦੀ ਅਲਗਾਮ ਉਹਦੀ ਕਿਉਂ ਖਿੱਚ ਲਈ ਕੋ ਕਹਿੰਦੇ ਨੇ ਹਜ਼ਾਰਾਂ ਬਰਸ ਨਰਕਸ ਆਪਣੀ ਬੇਨੂਰੀ 'ਤੇ ਰੋਦੀ ਹੈ ਬੜੀ ਮੁਸ਼ਕਲ ਮੁਸ਼ਕਲ ਸੀ ਹੁੰਦਾ ਹੈ ਚਮਨ ਵਿੱਚ ਦੀਦਾ ਵਰ ਪੈਦਾ ਪਤਾ ਨਹੀਂ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 'ਚ ਜਿਹੜੀਆਂ ਸਖਸ਼ੀਤਾ ਸਾਡੇ ਵਿੱਚੋਂ ਗਈਆਂ ਭੱਲਾ ਪਾਜੀ ਚੰਦੂ ਗੁਜਾ ਸਾਹਿਬ ਜਵੰਦਾ ਸਾਹਿਬ ਵੀ ਇਹ ਲੱਗਣ ਲੱਗੇ ਵੀ ਬਾਕੀ ਪਤਾ ਨਹੀਂ ਪ੍ਰਮਾਤਮਾ ਨੇ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ ਪਰ ਪ੍ਰਮਾਤਮ ਦੇ ਚਰਨ ਚੀਵੇ ਅਰਦਾਸ ਕਰਕੇ ਚੰਗੇ ਬੰਦੇ ਤੁਹਾਨੂੰ ਲੋੜ ਅਤੇ ਸੰਨ ਵੀ ਬਹੁਤ ਲੋੜ ਹੈ ਇੱਕ ਮਾਂ ਦਾ ਪੁੱਤ ਇੱਕ ਸੁਹਾਗਣ ਦਾ ਪਤੀ ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਿਹਤਾ ਕਲਾਕਾਰ ਅੱਜ ਮੈਨੂੰ ਲੱਗਦਾ ਹਰ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦਾ ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਿਤੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ ਰਾਜਵੀਰ ਜਿੰਦਾ ਸਾਡੇ ਅੱਖਾਂ ਦੇ ਵਿੱਚ ਅੱਖਾਂ ਦੇ ਅੱਗੇ ਆ ਕਰੂਗਾ ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੂਰੀ ਡਰੈਸ ਪਾ ਕੇ ਕਦੇ ਜਾਮਨੀ ਡਰੈਸ ਪਾ ਕੇ ਕਦੇ ਪਿੰਕ ਡਰੈਸ ਪਾ ਕੇ ਕੰਟਰਾਸਟ ਪਾ ਕੇ ਜਦੋਂ ਖੜਦਾ ਸੀ ਤੇ ਮੈਂ ਕਿ ਵੀਰੇ ਸੋਚਦਾ ਹੁੰਦੀਆਂ ਕਿ ਗਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਆ ਵੀ ਜਿਹਦਾ ਜਿਹਦਾ ਗੀਤ ਅਸੀਂ ਬਾਤ ਸੁਣਦੇ ਲੋ ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਆ ਕਿੱਡਾ ਸੋਹਣਾ ਲੱਗ ਰਿਹਾ ਮੈਨੂੰ ਲੱਗਦਾ ਉਹਨੂੰ ਨਜ਼ਰਾਂ ਲੱਗ ਗਈਆਂ ਕਿਸੇ ਦੀਆਂ ਤੇ ਐਦਾਂ ਦਾ ਬਾਣਾ ਪਰਮਾਤਮਾ ਕਿਸੇ ਨੇ ਨਾ ਵਰਤਾਏ ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ ਇਦਾਂ ਦੇ ਲੋਕਾਂ ਦਾ ਪਰਮਾਤਮਾ ਇਦਾਂ ਦੀ ਮੌਤ ਦੇਣ ਦੀ ਤਾਂ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦਵੇ ਤੇ ਦੂਸਰੀ ਗੱਲ ਹੁਣ ਸੀਜ਼ਨ ਸੀ ਕਿੰਨੇ ਲੋਕਾਂ ਨੇ ਉਹਨੂੰ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ ਰਾਜਵੀਰ ਜਵੰਦ ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ ਇੱਕ ਵਾਰਾ ਗਊਆਂ ਤੇ ਵਾਰਾ ਪਸ਼ੂਆਂ ਕਰਕੇ ਸਾਰਾ ਹੱਫ ਆਇਆ ਕੀ ਕਹੋਗੇ ਇਸ ਬਾਰੇ ਨਹੀਂ ਨੇ ਦੇਖੋ ਇਹ ਤਾਂ ਸਾਡੇ ਸਰਕਾਰਾਂ ਦਾ ਫਰਜ ਬਣਦਾ ਕਿਉਂਕਿ ਚਾਹੇ ਹਰ ਕੋਈ ਚੀਜ਼ ਅਸੀਂ ਖਰੀਦਦੇ ਆ ਐਜੂਕੇਸ਼ਨ ਦਾ ਕੋਈ ਕੋਈ ਵੀ ਅਸੀਂ ਫੀਸ ਭਰਦੇ ਆ ਤਾਂ ਹਰ ਇੱਕ ਤੇ ਗੋਸਿਸ ਲੱਗਿਆ ਹੋਇਆ ਹੈ ਬਿਲਕੁਲ ਇੰਨੀਆਂ ਸਾਡੀਆਂ ਗਊ ਸ਼ਾਲਾ ਬਣੀ ਬਣੀਆਂ ਹੋਈਆਂ ਨੇ ਤੇ ਇੱਕ ਚਲਦੀਆਂ ਫਿਰਦੀਆਂ ਮੈਂ ਕਹਿੰਦਾ ਵੀ ਮੌਤ ਇੱਕ ਫਿਰਦੀਆਂ ਸੜਕ ਦੇ ਉੱਪਰ ਆਪਾਂ ਕਿਸੇ ਪਾਸੇ ਵੀ ਚਲੇ ਜਾਈਏ ਸਾਡੇ ਲੁਧਿਆਣੇ ਤੋਂ ਸ਼ੁਰੂ ਹੋ ਜਾਓ ਬਦਦਵਾਲ ਦੇ ਕੋਲੇ ਤੇ ਉਧਰ ਦੀ ਹੰਬਲਾ ਰੋਡ ਤੇ ਸ਼ੁਰੂ ਹੋ ਜਾਓ ਉਧਰਲੇ ਪਾਸੇ ਕਿਉਂਕਿ ਉਹਨਾਂ ਦਾ ਪਤਾ ਥੋੜਾ ਵੀ ਕੋਤੇ ਕੀ ਦੇ ਸਾਹਮਣੇ ਉਹਨਾਂ ਨੇ ਆਉਣਾ ਸੋ ਇਹਦੇ ਚੀਜ਼ਾਂ ਵਸਲੇ ਪੈਣੀ ਚਾਹੀਦੀ ਤਾਂ ਕਿ ਹੋਰ ਅੱਜ ਇਹ ਇਹ ਹਾਦਸਾ ਵਾਪਰਿਆ ਅੱਗੇ ਨੂੰ ਇਹ ਹਾਦਸਾ ਨਾ ਵਾ ਜਿਸ ਨੂੰ ਜਿਸ ਨੂੰ ਅੱਜ ਪਤਾ ਲੱਗਿਆ ਕਿ ਸਾਡੇ ਚ ਨਹੀਂ ਰਿਹਾ ਤੇ ਕੋਈ ਅੱਖ ਨਹੀਂ ਜਿਹੜੀ ਆਰੋਈ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾ ਰੋ ਰਿਹਾ ਹੋਵੇ ਇੱਕ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਵੀ ਹਰ ਚੀਜ਼ ਦੇ ਨਾਲ ਨਵਾਜਿਆ ਸੀ ਕਿ ਸੋਨਾ ਵੀ ਰੱਜ ਕੇ ਸਤਰੀਲਾ ਵੀ ਰੱਜ ਕੇ ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ ਤੇ ਯਾਰਾਂ ਦਾ ਯਾਰ ਵੀ ਰੱਜ ਕੇ ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ ਉਹ ਬਹੁਤ ਲੰਬੀ ਰੇਸ ਦਾ ਘੋੜਾ ਸੀ ਪਰ ਪਤਾ ਨਹੀਂ ਪ੍ਰਮਾਤਮਾ ਨੇ ਇੰਨੇ ਜਲਦੀ ਅਲਗਾਮ ਉਹਦੀ ਕਿਉਂ ਖਿੱਚ ਲਈ ਕੋਈ ਕਹਿੰਦੇ ਨੇ ਹਜ਼ਾਰوں ਬਰਸ ਦਰਕਸ਼ ਆਪਣੀ ਬੇਨੂਰੀ 'ਤੇ ਰੋਦੀ ਹੈ ਬੜੀ ਮੁਸ਼ਕਲ ਮੁਸ਼ਕਲ ਸੀ ਹੁੰਦਾ ਹੈ ਚਮਨ ਵਿੱਚ ਦੀਦਾ ਵਰ ਪੈਦਾ ਪਤਨੀ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿੱਦੀਆਂ ਸਖਸ਼ਿਤਾ ਸਾਡੇ ਵਿੱਚੋਂ ਗਈਆਂ ਭੱਲਾ ਭਾਜੀ ਚਰਨਜੀਤ ਹੁਜਾ ਸਾਹਿਬ ਜਵੰਦਾ ਸਾਹਿਬ ਵੀ ਇਹ ਲੱਗਣ ਲੱਗੇ ਵੀ ਬਾਕੀ ਪਤਨੀ ਪ੍ਰਮਾਤਮਾ ਨੂੰ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ ਪਰ ਪ੍ਰਮਾਤਮਾ ਦੇ ਚਰਨ ਚ ਵੀ ਅਰਦਾਸ ਕਰੇ ਚੰਗੇ ਬੰਦੇ ਤੁਹਾਨੂੰ ਲੋੜ ਅਤੇ ਸੰਨ ਵੀ ਬਹੁਤ ਲੋੜ ਹੈ ਇੱਕ ਮਾਂ ਦਾ ਪੁੱਤ ਇੱਕ ਸੁਹਾਗਣ ਦਾ ਪਤੀ ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਿਹਤਾ ਕਲਾਕਾਰ ਅੱਜ ਮੈਨੂੰ ਲੱਗਦਾ ਹਰ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦਾ ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਿਤੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ ਰਾਜਵੀਰ ਜਿਵੇਂ ਦਾ ਸਾਡੇ ਅੱਖਾਂ ਦੇ ਵਿੱਚ ਅੱਖਾਂ ਦੇ ਅੱਗੇ ਆ ਕਰੂਗਾ ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੀਲੇ ਡਰੈਸ ਪਾ ਕੇ ਕਦੇ ਜਾਮਨੀ ਡਰੈਸ ਪਾ ਕੇ ਕਦੇ ਪਿੰਕ ਡਰੈਸ ਪਾ ਕੇ ਕੰਟਰਾਸਟ ਪਾ ਕੇ ਬੰਨ ਕੇ ਜਦੋਂ ਖੜਦਾ ਸੀ ਤੇ ਮੈਂ ਕਿ ਵੀਰੇ ਸੋਚਦਾ ਹੁੰਦੀ ਕਿ ਗਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਆ ਵੀ ਜਿਹਦਾ ਜਿਹਦਾ ਗੀਤਾ ਸੀ ਬਾਤ ਸੁਣਦੀ ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਆ ਕਿੱਡਾ ਸੋਹਣਾ ਲੱਗ ਰਿਹਾ ਮੈਨੂੰ ਲੱਗਦਾ ਉਹਨੂੰ ਨਜ਼ਰਾਂ ਲਾ ਗਈਆਂ ਕਿਸੇ ਦੀਆਂ ਤੇ ਇਦਾਂ ਦਾ ਬਾਣਾ ਪਰਮਾਤਮਾ ਕਿਸੇ ਨੇ ਨਾ ਵਰਤਾਏ ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ ਇਦਾਂ ਦੇ ਲੋਕਾਂ ਦਾ ਪਰਮਾਤਮਾ ਇਦਾਂ ਦੀ ਮੌਤ ਦੇਣ ਦੀ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦਵੇ ਤੇ ਦੂਸਰੀ ਗੱਲ ਹੁਣ ਸੀਜ਼ਨ ਸੀ ਕਿੰਨੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ ਰਾਜਵੀਰ ਜਵੰਦ ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ ਇੱਕ ਵਾਰਾ ਗਊਆਂ ਤੇ ਵਾਰਾ ਪਸ਼ੂਆਂ ਕਰਕੇ ਸਾਰਾ ਹੱਸ ਆਇਆ ਕੀ ਕਹੋਗੇ ਇਸ ਬਾਰੇ ਨਹੀਂ ਇਹ ਦੇਖੋ ਇਹ ਤਾਂ ਸਾਡੇ ਸਰਕਾਰਾਂ ਦਾ ਫਰਜ਼ ਬਣਦਾ ਕਿਉਂਕਿ ਚਾਹੇ ਹਰ ਕੋਈ ਚੀਜ਼ ਅਸੀਂ ਖਰੀਦਦੇ ਆ ਐਜੂਕੇਸ਼ਨ ਦਾ ਕੋਈ ਕੋਈ ਵੀ ਅਸੀਂ ਫੀਸ ਭਰਦੇ ਆ ਤਾਂ ਹਰ ਇੱਕ ਤੇ ਗੋਸਿਸ ਲੱਗਿਆ ਹੋਇਆ ਹੈ ਬਿਲਕੁਲ ਇੰਨੀਆਂ ਸਾਡੀਆਂ ਗਊ ਸ਼ਾਲਾ ਬਣੀ ਬਣੀਆਂ ਹੋਈਆਂ ਨੇ ਤੇ ਇਹ ਇੱਕ ਚਲਦੀਆਂ ਫਿਰਦੀਆਂ ਮੈਂ ਕਹਿੰਦਾ ਵੀ ਮੌਤ ਇੱਕ ਫਿਰਦੀਆਂ ਸੜਕ ਦੇ ਉੱਪਰ ਆਪਾਂ ਕਿਸੇ ਪਾਸੇ ਵੀ ਚਲੇ ਜਾਈਏ ਸਾਡੇ ਲੁਧਿਆਣੇ ਤੋਂ ਸ਼ੁਰੂ ਹੋ ਜਾਓ ਬਦਦਵਾਲ ਦੇ ਕੋਲੇ ਤੇ ਉਧਰ ਦੀ ਹੰਬਲਾ ਰੋਡ ਤੇ ਸ਼ੁਰੂ ਹੋ ਜਾਓ ਉਧਰਲੇ ਪਾਸੇ ਕਿਉਂਕਿ ਉਹਨਾਂ ਦਾ ਪਤਾ ਥੋੜਾ ਵੀ ਕੋਈ ਦੇ ਸਾਹਮਣੇ ਉਹਨਾਂ ਨੇ ਆਉਣਾ ਸੋ ਇਹਦੇ ਚੀਜ਼ਾਂ ਸ਼ਾਲੇ ਪੈਣੀ ਚਾਹੀਦੀ ਤਾਂ ਕਿ ਹੋਰ